ਜੁਲਾਹਾ ਤੇ ਚਲਾਕ ਗਿੱਦੜ। ਪੁਰਾਣੇ ਸਮੇਂ ਦੀ ਗੱਲ ਹੈ। ਕਿਸੇ ਸ਼ਹਿਰ ਵਿੱਚ ਇੱਕ ਜੁਲਾਹਾ ਰਹਿੰਦਾ ਸੀ, ਜੋ ਕੁਆਰਾ ਸੀ। ਉਸਨੇ ਆਪਣੇ ਘਰ ਵਿੱਚ ਹੀ ਇੱਕ ਹੱਥ ਦੀ ਖੜ੍ਹੀ ਲਗਾ ਰੱਖੀ ਸੀ, ਜਿਸ 'ਤੇ ਉਹ ਦਿਨ ਭਰ ਕੱਪੜੇ ਬੁਣਦਾ ਸੀ ਅਤੇ ਉਸਨੂੰ ਜੋ ਥੋੜ੍ਹੀ ਬਹੁਤ ਕਮਾਈ ਹੁੰਦੀ ਸੀ, ਉਸ ਨਾਲ ਉਸਦਾ ਗੁਜ਼ਾਰਾ ਹੋ ਜਾਂਦਾ ਸੀ। ਉਸ ਦੀ ਕਮਾਈ ਇੰਨੀ ਘੱਟ ਸੀ ਕਿ ਉਹ ਮੁਸ਼ਕਲ ਨਾਲ ਆਪਣਾ ਢਿੱਡ ਭਰ ਪਾਉਂਦਾ ਸੀ। ਇਸ ਲਈ ਉਸਨੇ ਆਪਣੇ ਵਿਆਹ ਬਾਰੇ ਕਦੇ ਸੋਚਿਆ ਵੀ ਨਹੀਂ ਸੀ। ਇੱਕ ਦਿਨ ਅਜਿਹਾ ਹੋਇਆ ਕਿ ਉਸਦਾ ਮਨ ਹੋਇਆ ਕਿ ਅੱਜ ਖਿਚੜੀ ਖਾਧੀ ਜਾਵੇ। ਉਸਨੇ ਕਈ ਦਿਨਾਂ ਤੋਂ ਖਿਚੜੀ ਨਹੀਂ ਖਾਧੀ ਸੀ, ਤਾਂ ਉਹ ਬਾਜ਼ਾਰ ਤੋਂ ਚੌਲ ਤੇ ਮੂੰਗੀ ਦੀ ਦਾਲ ਖਰੀਦ ਕੇ ਲਿਆਇਆ ਅਤੇ ਬੜੇ ਸ਼ੌਕ ਨਾਲ ਖਿਚੜੀ ਤਿਆਰ ਕੀਤੀ। ਜਦੋਂ ਖਿਚੜੀ ਪੱਕ ਕੇ ਤਿਆਰ ਹੋ ਗਈ ਤਾਂ ਉਸਨੇ ਉਸਨੂੰ ਇੱਕ ਵੱਡੀ ਥਾਲੀ ਵਿੱਚ ਪਾ ਕੇ ਰੱਖ ਦਿੱਤਾ ਤਾਂ ਕਿ ਠੰਡੀ ਹੋ ਜਾਵੇ। ਫਿਰ ਉਸਨੇ ਸੋਚਿਆ, ਜਦੋਂ ਤੱਕ ਖਿਚੜੀ ਠੰਡੀ ਹੁੰਦੀ ਹੈ, ਓਨੀ ਦੇਰ ਵਿੱਚ ਅੱਜ ਦਾ ਬਣਿਆ ਹੋਇਆ ਕੱਪੜਾ ਦੁਕਾਨਦਾਰ ਨੂੰ ਦੇ ਆਉਂਦਾ ਹਾਂ। ਇਹ ਸੋਚ ਕੇ ਉਹ ਖਿਚੜੀ ਨੂੰ ਉੱਥੇ ਹੀ ਛੱਡ ਕੇ ਖੁਦ ਕੱਪੜਾ ਵੇਚਣ ਲਈ ਬਾਜ਼ਾਰ ਚਲਾ ਗਿਆ। ਇਤਫਾਕ ਨਾਲ ਐਨੇ ਨੂੰ ਇੱਕ ਗਿੱਦੜ ਵੀ ਜੰਗਲ ਵਿੱਚੋਂ ਘੁੰਮਦਾ ਹੋਇਆ ਉੱਧਰ ਆ ਨਿਕਲਿਆ। ਉਸਨੇ ਜੁਲਾਹੇ ਦਾ ਘਰ ਖਾਲੀ ਦੇਖਿਆ ਤਾਂ ਅੰਦਰ ਵੜ ਆਇਆ। ਜਦੋਂ ਉਸਦੀ ਨਜ਼ਰ ਪਈ ਤਾਂ ਇੱਕ ਵੱਡੀ ਥਾਲੀ ਵਿੱਚ ਤਾਜ਼ਾ-ਤਾਜ਼ਾ ਖਿਚੜੀ ਰੱਖੀ ਹੋਈ ਸੀ। ਗਿੱਦੜ ਭੁੱਖਾ ਤਾਂ ਸੀ ਹੀ, ਉਸਨੇ ਕੁਝ ਸੋਚਿਆ ਨਹੀਂ ਅਤੇ ਜਲਦੀ-ਜਲਦੀ ਖਿਚੜੀ ਖਾਣ ਵਿੱਚ ਲੱਗ ਗਿਆ। ਪਰ ਅਜੇ ਉਹ ਪੂਰੀ ਖਿਚੜੀ ਖਤਮ ਵੀ ਨਾ ਕਰ ਪਾਇਆ ਸੀ ਕਿ ਅਚਾਨਕ ਬਾਹਰੋਂ ਜੁਲਾਹਾ ਆ ਗਿਆ। ਉਸਨੂੰ ਤਾਂ ਖੁਦ ਜਲਦੀ ਸੀ ਕਿ ਜਲਦੀ ਨਾਲ ਘਰ ਜਾਵਾਂ ਅਤੇ ਖਿਚੜੀ ਖਾਵਾਂ। ਇਸ ਲਈ ਉਹ ਤੁਰੰਤ ਕੱਪੜੇ ਵੇਚ ਕੇ ਵਾਪਸ ਘਰ ਆ ਗਿਆ। ਪਰ ਹੁਣ ਜੋ ਉਸਨੇ ਵਾਪਸ ਆ ਕੇ ਇਹ ਦੇਖਿਆ ਕਿ ਗਿੱਦੜ ਮਜ਼ੇ ਨਾਲ ਖਿਚੜੀ ਖਾ ਰਿਹਾ ਹੈ, ਤਾਂ ਉਸਨੇ ਜਲਦੀ ਨਾਲ ਦਰਵਾਜ਼ੇ ਦੇ ਬੂਹੇ ਬੰਦ ਕਰ ਦਿੱਤੇ ਅਤੇ ਗਿੱਦੜ ਨੂੰ ਫੜ ਕੇ ਰੱਸੀ ਨਾਲ ਬੰਨ੍ਹ ਦਿੱਤਾ। ਇਸ ਤੋਂ ਬਾਅਦ ਉਸਨੇ ਇੱਕ ਮੋਟਾ ਜਿਹਾ ਡੰਡਾ ਫੜਿਆ ਅਤੇ ਉਸਦੀ ਖੂਬ ਕੁੱਟਮਾਰ ਕੀਤੀ। ਉਹ ਥੋੜ੍ਹੀ ਦੇਰ ਬਾਅਦ ਉੱਠਦਾ ਅਤੇ ਡੰਡਾ ਲੈ ਕੇ ਗਿੱਦੜ ਦੀ ਕੁੱਟਮਾਰ ਸ਼ੁਰੂ ਕਰ ਦਿੰਦਾ ਅਤੇ ਜਦੋਂ ਥੱਕ ਜਾਂਦਾ ਤਾਂ ਫਿਰ ਆਪਣੇ ਕੰਮਕਾਜ ਵਿੱਚ ਲੱਗ ਜਾਂਦਾ। ਗਿੱਦੜ ਦਿਲ ਵਿੱਚ ਸੋਚਣ ਲੱਗਾ, ਜੇ ਇਹ ਮੈਨੂੰ ਇਸੇ ਤਰ੍ਹਾਂ ਮਾਰਦਾ ਰਿਹਾ ਤਾਂ ਮੇਰਾ ਜਿੰਦਾ ਬਚਣਾ ਮੁਸ਼ਕਲ ਹੈ। ਗਿੱਦੜ ਮਾਰ ਵੀ ਖਾਈ ਜਾ ਰਿਹਾ ਸੀ ਅਤੇ ਉੱਥੋਂ ਬਚ ਨਿਕਲਣ ਦੀਆਂ ਤਰਕੀਬਾਂ ਵੀ ਸੋਚ ਰਿਹਾ ਸੀ, ਪਰ ਬੰਨ੍ਹਿਆ ਹੋਇਆ ਸੀ, ਭੱਜ ਨਹੀਂ ਸਕਦਾ ਸੀ। ਲਿਹਾਜ਼ਾ ਮਜਬੂਰੀ ਵਿੱਚ ਮਾਰ ਖਾ ਕੇ ਚੁੱਪ ਹੋ ਜਾਂਦਾ। ਰਾਤ ਜਿਵੇਂ ਕਿਵੇਂ ਲੰਘ ਗਈ ਅਤੇ ਫਿਰ ਜਦੋਂ ਦੂਜੇ ਦਿਨ ਜੁਲਾਹਾ ਰੋਜ਼ ਵਾਂਗ ਆਪਣਾ ਬਣਿਆ ਹੋਇਆ ਕੱਪੜਾ ਵੇਚਣ ਲਈ ਬਾਜ਼ਾਰ ਗਿਆ ਤਾਂ ਗਿੱਦੜ ਸੋਚਣ ਲੱਗਾ, ਇਹੀ ਇੱਥੋਂ ਬਚ ਨਿਕਲਣ ਦਾ ਮੌਕਾ ਹੈ, ਕੋਈ ਨਾ ਕੋਈ ਤਰਕੀਬ ਕਰਨੀ ਚਾਹੀਦੀ ਹੈ।
ਉਹ ਕੁਝ ਦੇਰ ਤੱਕ ਬੈਠਾ ਸੋਚਦਾ ਰਿਹਾ ਅਤੇ ਆਖਰ ਇੱਕ ਤਰਕੀਬ ਉਸਦੇ ਮਨ ਵਿੱਚ ਆਈ। ਉਸਨੇ ਤਿੰਨ-ਚਾਰ ਘੇਰੇ ਲੈ ਕੇ ਆਪਣੇ ਆਪ ਨੂੰ ਰੱਸੀ ਵਿੱਚ ਹੋਰ ਵੀ ਜਕੜ ਲਿਆ ਅਤੇ ਇਸ ਤੋਂ ਬਾਅਦ ਜ਼ੋਰ-ਜ਼ੋਰ ਨਾਲ ਇਸ ਤਰ੍ਹਾਂ ਚੀਕਣ ਲੱਗਾ ਜਿਵੇਂ ਆਪਣੇ ਸਾਥੀਆਂ ਨੂੰ ਬੁਲਾ ਰਿਹਾ ਹੋਵੇ। ਉੱਥੋਂ ਜੰਗਲ ਬਿਲਕੁਲ ਵੀ ਨੇੜੇ ਸੀ, ਇਸ ਲਈ ਜਦੋਂ ਦੂਜੇ ਗਿੱਦੜਾਂ ਨੇ ਉਸਦੀ ਆਵਾਜ਼ ਸੁਣੀ ਤਾਂ ਜਵਾਬ ਵਿੱਚ ਉਹ ਵੀ ਉੱਚੀ ਆਵਾਜ਼ ਵਿੱਚ ਬੋਲਣ ਲੱਗੇ। ਜੰਗਲ ਵਿੱਚ ਜੋ ਗਿੱਦੜ ਉਸਦੇ ਜਵਾਬ ਵਿੱਚ ਬੋਲਣ ਲੱਗੇ ਸਨ, ਉਹਨਾਂ ਵਿੱਚ ਇੱਕ ਗਿੱਦੜ ਅਜਿਹਾ ਵੀ ਸੀ ਜੋ ਉਸ ਗਿੱਦੜ ਦਾ ਦੋਸਤ ਸੀ ਜੋ ਖਿਚੜੀ ਖਾ ਕੇ ਮੁਸੀਬਤ ਵਿੱਚ ਫਸ ਗਿਆ ਸੀ। ਉਸਨੇ ਜਦੋਂ ਆਪਣੇ ਦੋਸਤ ਦੀ ਆਵਾਜ਼ ਸੁਣੀ ਤਾਂ ਇਹ ਜਾਣਨ ਲਈ ਕਿ ਉਹ ਇਸ ਵੇਲੇ ਕਿੱਥੇ ਹੈ, ਉਸਨੇ ਹੋਰ ਜ਼ਿਆਦਾ ਜ਼ੋਰ ਨਾਲ ਬੋਲਣਾ ਸ਼ੁਰੂ ਕਰ ਦਿੱਤਾ। ਜਦੋਂ ਉਸਨੂੰ ਇਸ ਗੱਲ ਦਾ ਅੰਦਾਜ਼ਾ ਹੋ ਗਿਆ ਕਿ ਉਸਦਾ ਦੋਸਤ ਸ਼ਹਿਰ ਵਿੱਚ ਹੈ, ਤਾਂ ਉਹ ਉਸਦੀ ਤਲਾਸ਼ ਵਿੱਚ ਉਸੇ ਪਾਸੇ ਚਲਾ ਗਿਆ ਅਤੇ ਫਿਰ ਲੱਭਦਾ-ਲੱਭਦਾ ਜੁਲਾਹੇ ਦੇ ਘਰ ਤੱਕ ਆ ਗਿਆ। ਉਸਨੇ ਕੰਨ ਲਗਾ ਕੇ ਸੁਣਿਆ ਤਾਂ ਉਸਦੇ ਸਾਥੀ ਦੀ ਆਵਾਜ਼ ਉਸੇ ਘਰ ਵਿੱਚੋਂ ਆ ਰਹੀ ਸੀ। ਇਹ ਦੇਖ ਕੇ ਉਸਨੇ ਘਰ ਦੇ ਅੰਦਰ ਝਾਂਕਿਆ ਤਾਂ ਦੇਖਿਆ ਕਿ ਉਹ ਰੱਸੀਆਂ ਵਿੱਚ ਬੰਨ੍ਹਿਆ ਹੋਇਆ ਸੀ। ਉਸਨੇ ਅੰਦਰ ਆ ਕੇ ਹੈਰਾਨ ਹੁੰਦਿਆਂ ਉਸ ਤੋਂ ਪੁੱਛਿਆ, "ਕਿਉਂ ਦੋਸਤ, ਤੂੰ ਇੱਥੇ ਕੀ ਕਰ ਰਿਹਾ ਹੈ, ਰੱਸੀਆਂ ਵਿੱਚ ਬੱਝਿਆ ਹੋਇਆ?" ਗਿੱਦੜ ਦੀ ਉਸ ਵੇਲੇ ਤੱਕ ਇੰਨੀ ਕੁੱਟਮਾਰ ਹੋ ਚੁੱਕੀ ਸੀ ਕਿ ਉਸਦਾ ਸਾਰਾ ਸਰੀਰ ਸੁੱਜ ਗਿਆ ਸੀ ਅਤੇ ਇਸ ਵਜ੍ਹਾ ਨਾਲ ਉਹ ਬਹੁਤ ਮੋਟਾ-ਤਾਜ਼ਾ ਦਿਖਾਈ ਦੇ ਰਿਹਾ ਸੀ। ਜਦੋਂ ਉਸਦੇ ਦੋਸਤ ਨੇ ਉਸ ਤੋਂ ਇਹ ਪੁੱਛਿਆ ਕਿ ਉਹ ਇੱਥੇ ਕੀ ਕਰ ਰਿਹਾ ਹੈ, ਤਾਂ ਉਸਨੇ ਆਪਣੇ ਦਰਦ ਨੂੰ ਛੁਪਾਉਂਦਿਆਂ ਥੋੜ੍ਹਾ ਮੁਸਕਰਾ ਕੇ ਕਿਹਾ, "ਅਸੀਂ ਤਾਂ ਮਜ਼ੇ ਕਰ ਰਹੇ ਹਾਂ ਦੋਸਤ, ਤੂੰ ਜੰਗਲਾਂ ਵਿੱਚ ਮਾਰਿਆ-ਮਾਰਿਆ ਫਿਰ।" ਦੂਜੇ ਗਿੱਦੜ ਨੇ ਉਸ ਵੱਲ ਦੇਖਿਆ ਤਾਂ ਉਹ ਸੱਚਮੁੱਚ ਮੋਟਾ-ਤਾਜ਼ਾ ਹੋ ਰਿਹਾ ਸੀ। ਉਸਨੇ ਈਰਖਾ ਭਰੀਆਂ ਨਜ਼ਰਾਂ ਨਾਲ ਉਸਨੂੰ ਦੇਖਦਿਆਂ ਸਵਾਲ ਕੀਤਾ, "ਫਿਰ ਵੀ ਕੁਝ ਮੈਨੂੰ ਵੀ ਦੱਸ, ਤੈਨੂੰ ਇਹ ਮਜ਼ਾ ਕਿਵੇਂ ਹਾਸਲ ਹੋਇਆ?" ਰੱਸੀਆਂ ਵਿੱਚ ਬੱਝੇ ਹੋਏ ਗਿੱਦੜ ਨੇ ਬੜੀ ਚਲਾਕੀ ਅਤੇ ਮੱਕਾਰੀ ਨਾਲ ਕੰਮ ਲੈਂਦਿਆਂ ਕਿਹਾ, "ਮੈਂ ਤੈਨੂੰ ਇਸ ਦਾ ਰਾਜ਼ ਦੱਸਣ ਲਈ ਤਿਆਰ ਹਾਂ, ਪਰ ਇੱਕ ਸ਼ਰਤ ਹੈ।" "ਉਹ ਕੀ? ਮੈਨੂੰ ਜਲਦੀ ਦੱਸ," ਦੂਜੇ ਗਿੱਦੜ ਨੇ ਉਤਸੁਕਤਾ ਨਾਲ ਪੁੱਛਿਆ। "ਉਹ ਸ਼ਰਤ ਇਹ ਹੈ ਕਿ ਤੂੰ ਵਾਅਦਾ ਕਰ ਕਿ ਕਿਸੇ ਹੋਰ ਨੂੰ ਨਹੀਂ ਦੱਸੇਂਗਾ।" "ਬਿਲਕੁਲ ਨਹੀਂ, ਹਰਗਿਜ਼ ਨਹੀਂ, ਤੂੰ ਮੇਰੇ ਤੋਂ ਵਾਅਦਾ ਲੈ ਸਕਦਾ ਹੈ," ਇਸ ਦੇ ਜਵਾਬ ਵਿੱਚ ਬੱਝੇ ਹੋਏ ਗਿੱਦੜ ਨੇ ਕਿਹਾ। "ਦਰਅਸਲ ਗੱਲ ਇਹ ਹੈ ਕਿ ਇੱਕ ਬਹੁਤ ਹੀ ਨੇਕ ਅਤੇ ਦਿਆਲੂ ਆਦਮੀ ਨੇ ਮੈਨੂੰ ਫੜ ਲਿਆ ਹੈ। ਉਹ ਮੇਰੀ ਬਹੁਤ ਜ਼ਿਆਦਾ ਹਿਫ਼ਾਜ਼ਤ ਕਰ ਰਿਹਾ ਹੈ। ਤੂੰ ਦੇਖ ਨਹੀਂ ਰਿਹਾ ਕਿ ਉਸਨੇ ਮੈਨੂੰ ਰੱਸੀਆਂ ਵਿੱਚ ਜਕੜ ਰੱਖਿਆ ਹੈ ਤਾਂ ਕਿ ਮੈਂ ਉਸਨੂੰ ਛੱਡ ਕੇ ਨਾ ਚਲਾ ਜਾਵਾਂ।
ਫਿਰ ਉਸਨੇ ਆਪਣੇ ਸਰੀਰ ਨਾਲ ਬੱਝੀਆਂ ਹੋਈਆਂ ਰੱਸੀਆਂ ਵੱਲ ਇਸ਼ਾਰਾ ਕੀਤਾ ਅਤੇ ਬੋਲਿਆ, "ਦੇਖ, ਮੈਂ ਸਿਰਫ਼ 2 ਦਿਨ ਵਿੱਚ ਕਿੰਨਾ ਮੋਟਾ ਹੋ ਗਿਆ ਹਾਂ। ਉਹ ਆਦਮੀ ਰੋਜ਼ਾਨਾ ਮੈਨੂੰ ਹਲਵਾ ਪੂੜੀਆਂ ਖਿਲਾਉਂਦਾ ਹੈ ਅਤੇ ਮੇਰੀ ਬਹੁਤ ਸੇਵਾ ਕਰਦਾ ਹੈ।" ਦੂਜਾ ਗਿੱਦੜ ਉਸ ਦੀਆਂ ਗੱਲਾਂ ਸੁਣ ਰਿਹਾ ਸੀ ਅਤੇ ਦਿਲ ਹੀ ਦਿਲ ਵਿੱਚ ਸੋਚ ਰਿਹਾ ਸੀ, ਕਾਸ਼ ਇਹ ਮੌਕਾ ਮੈਨੂੰ ਮਿਲ ਜਾਵੇ। ਹਲਵਾ ਪੂੜੀਆਂ ਦੇ ਨਾਮ ਨਾਲ ਹੀ ਉਸਦੇ ਮੂੰਹ ਵਿੱਚ ਪਾਣੀ ਆ ਗਿਆ। ਬੱਝੇ ਹੋਏ ਗਿੱਦੜ ਨੇ ਜਦੋਂ ਇਹ ਦੇਖਿਆ ਕਿ ਉਸਦਾ ਦੋਸਤ ਗਿੱਦੜ ਉਸਦੇ ਧੋਖੇ ਵਿੱਚ ਆ ਚੁੱਕਾ ਹੈ, ਤਾਂ ਉਹ ਹੌਲੀ ਜਿਹੀ ਬੜੇ ਰਾਜ਼ਦਾਰੀ ਨਾਲ ਕਹਿਣ ਲੱਗਾ, "ਤੂੰ ਮੇਰਾ ਦੋਸਤ ਹੈ, ਮੈਂ ਤੇਰੇ ਲਈ ਇਹ ਕਰ ਸਕਦਾ ਹਾਂ ਕਿ ਤੂੰ ਮੇਰੀਆਂ ਰੱਸੀਆਂ ਖੋਲ੍ਹ ਦੇ ਅਤੇ ਮੈਂ ਤੈਨੂੰ ਆਪਣੀ ਥਾਂ ਬੰਨ੍ਹ ਦਿੰਦਾ ਹਾਂ। ਇਸ ਤਰ੍ਹਾਂ ਤੂੰ ਵੀ 2-3 ਦਿਨਾਂ ਵਿੱਚ ਬਿਲਕੁਲ ਮੇਰੇ ਵਾਂਗ ਮੋਟਾ ਤਾਜ਼ਾ ਹੋ ਜਾਵੇਂਗਾ ਅਤੇ ਮਜ਼ੇ ਕਰੇਂਗਾ।" ਬਾਹਰੋਂ ਆਉਣ ਵਾਲਾ ਗਿੱਦੜ ਬੇਵਕੂਫ਼ ਤਾਂ ਬਣ ਹੀ ਗਿਆ ਸੀ। ਉਹ ਖੁਸ਼ ਹੋ ਕੇ ਬੋਲਿਆ, "ਹਾਂ ਦੋਸਤ, ਚੰਗਾ ਹੈ। ਤੇਰੀ ਮਿਹਰਬਾਨੀ ਨਾਲ ਮੈਂ ਵੀ 2-4 ਦਿਨ ਹਲਵਾ ਪੂੜੀਆਂ ਖਾ ਲਵਾਂਗਾ। ਲੈ, ਮੈਂ ਤੇਰੀਆਂ ਰੱਸੀਆਂ ਖੋਲ੍ਹਦਾ ਹਾਂ, ਤੂੰ ਆਪਣੀ ਥਾਂ ਮੈਨੂੰ ਬੰਨ੍ਹ ਦੇ।" ਉਸ ਤੋਂ ਬਾਅਦ ਉਸਨੇ ਬੱਝੇ ਹੋਏ ਗਿੱਦੜ ਦੀਆਂ ਰੱਸੀਆਂ ਖੋਲ੍ਹ ਦਿੱਤੀਆਂ। ਬੱਝੇ ਹੋਏ ਗਿੱਦੜ ਨੇ ਖੁਦ ਆਜ਼ਾਦ ਹੋ ਕੇ ਆਪਣੀ ਥਾਂ ਉਸਨੂੰ ਬੰਨ੍ਹ ਦਿੱਤਾ ਅਤੇ ਉੱਥੋਂ ਚੱਲਦਾ ਬਣਿਆ। ਉੱਧਰ ਜਦੋਂ ਜੁਲਾਹਾ ਆਪਣਾ ਕੱਪੜਾ ਵੇਚ ਕੇ ਵਾਪਸ ਘਰ ਆਇਆ, ਤਾਂ ਉਸਨੇ ਆਉਂਦਿਆਂ ਹੀ ਨੇੜੇ ਪਿਆ ਹੋਇਆ ਡੰਡਾ ਚੁੱਕਿਆ ਅਤੇ ਗਿੱਦੜ ਦੀ ਕੁੱਟਮਾਰ ਸ਼ੁਰੂ ਕਰ ਦਿੱਤੀ। ਉਸਨੂੰ ਕੀ ਪਤਾ ਸੀ ਕਿ ਇਹ ਉਹੀ ਗਿੱਦੜ ਹੈ ਜਾਂ ਦੂਜਾ। ਉਸਨੇ ਆਪਣਾ ਗੁੱਸਾ ਕੱਢਣ ਲਈ ਉਸ 'ਤੇ ਅਜਿਹੀ ਬੇਹਿਸਾਬੀ ਵਰ੍ਹਾਈ ਕਿ ਨਵਾਂ ਗਿੱਦੜ ਚੀਕਦਾ ਹੀ ਰਹਿ ਗਿਆ। ਉਹ ਬਹੁਤ ਘਬਰਾਇਆ ਕਿ ਇਹ ਕਿਹੋ ਜਿਹਾ ਹਲਵਾ ਪੂੜੀ ਹੈ ਜੋ ਮੈਨੂੰ ਮਿਲ ਰਿਹਾ ਹੈ। ਥੋੜ੍ਹੀ ਦੇਰ ਤੱਕ ਉਹ ਵਿਚਾਰਾ ਮਾਰ ਖਾਂਦਾ ਰਿਹਾ। ਪਰ ਜਦੋਂ ਉਸਨੇ ਦੇਖਿਆ ਕਿ ਜੁਲਾਹਾ ਕਿਸੇ ਵੀ ਸੂਰਤ ਬੱਸ ਹੀ ਨਹੀਂ ਕਰ ਰਿਹਾ, ਤਾਂ ਉਹ ਉਸਨੂੰ ਕਹਿਣ ਲੱਗਾ, "ਤੂੰ ਮੈਨੂੰ ਇਸ ਤਰ੍ਹਾਂ ਕਿਉਂ ਮਾਰ ਰਿਹਾ ਹੈ? ਮੈਂ ਤੇਰਾ ਕੀ ਵਿਗਾੜਿਆ ਹੈ?" ਉੱਧਰ ਜੁਲਾਹੇ ਨੇ ਜਦੋਂ ਇਹ ਦੇਖਿਆ ਕਿ ਗਿੱਦੜ ਇਨਸਾਨਾਂ ਵਾਂਗ ਗੱਲਾਂ ਕਰ ਰਿਹਾ ਹੈ, ਤਾਂ ਉਹ ਬਹੁਤ ਹੈਰਾਨ ਹੋਇਆ। ਸੋਚਣ ਲੱਗਾ, ਇਸ ਤੋਂ ਪਹਿਲਾਂ ਤਾਂ ਇਹ ਨਹੀਂ ਬੋਲਦਾ ਸੀ, ਹੁਣ ਕਿਵੇਂ ਗੱਲਾਂ ਕਰਨ ਲੱਗ ਪਿਆ ਹੈ? ਉਸਨੇ ਦਿਲ ਵਿੱਚ ਖਿਆਲ ਕੀਤਾ, ਯਕੀਨਨ ਪਹਿਲਾਂ ਇਹ ਮੈਨੂੰ ਬੇਵਕੂਫ਼ ਬਣਾ ਰਿਹਾ ਸੀ, ਇਸ ਲਈ ਇਸਨੇ ਕੋਈ ਗੱਲ ਨਹੀਂ ਕੀਤੀ ਸੀ। ਹੁਣ ਜਦਕਿ ਇਸਦੀ ਖੂਬ ਕੁੱਟਮਾਰ ਹੋ ਚੁੱਕੀ ਹੈ, ਤਾਂ ਗੱਲਾਂ ਵੀ ਕਰਨ ਲੱਗ ਪਿਆ ਹੈ।
ਉਸਨੇ ਉਸਨੂੰ ਇੱਕ ਦੋ ਡੰਡੇ ਹੋਰ ਮਾਰੇ ਅਤੇ ਕਿਹਾ, "ਮੈਂ ਜਦੋਂ ਤੱਕ ਆਪਣੀ ਖਿਚੜੀ ਦਾ ਬਦਲਾ ਨਾ ਲੈ ਲਵਾਂ, ਉਸ ਵੇਲੇ ਤੱਕ ਤੈਨੂੰ ਮਾਰਦਾ ਰਹਾਂਗਾ। ਦੱਸ, ਤੂੰ ਮੇਰੀ ਖਿਚੜੀ ਕਿਉਂ ਖਾਧੀ ਸੀ?" ਗਿੱਦੜ ਨੂੰ ਹੁਣ ਪਤਾ ਚੱਲਿਆ ਕਿ ਉਸਦੇ ਪਹਿਲੇ ਦੋਸਤ ਗਿੱਦੜ ਨੇ ਜੁਲਾਹੇ ਦੀ ਖਿਚੜੀ ਖਾ ਲਈ ਸੀ ਅਤੇ ਇਸੇ ਲਈ ਉਸਨੇ ਉਸਨੂੰ ਬੰਨ੍ਹ ਰੱਖਿਆ ਸੀ। ਉਸਨੇ ਜੁਲਾਹੇ ਨੂੰ ਕਿਹਾ, "ਮੈਂ ਤੇਰੀ ਕੋਈ ਖਿਚੜੀ ਨਹੀਂ ਖਾਧੀ ਹੈ।" ਇੰਨਾ ਕਹਿ ਕੇ ਉਸਨੇ ਉਸਨੂੰ ਦੱਸਿਆ, "ਮੈਂ ਜਦੋਂ ਇੱਧਰ ਆਇਆ ਤਾਂ ਇੱਥੇ ਇੱਕ ਗਿੱਦੜ ਰੱਸੀਆਂ ਵਿੱਚ ਬੰਨ੍ਹਿਆ ਹੋਇਆ ਸੀ। ਉਸਨੇ ਮੈਨੂੰ ਦੱਸਿਆ ਕਿ ਜੇ ਤੂੰ ਮੇਰੀ ਥਾਂ ਬੱਝ ਜਾਵੇਂ ਤਾਂ ਰੋਜ਼ਾਨਾ ਹਲਵਾ ਪੂੜੀਆਂ ਖਾਣ ਨੂੰ ਮਿਲਣਗੀਆਂ। ਲਿਹਾਜ਼ਾ ਮੈਂ ਉਸਨੂੰ ਖੋਲ੍ਹ ਦਿੱਤਾ ਅਤੇ ਉਹ ਮੈਨੂੰ ਆਪਣੀ ਥਾਂ ਬੰਨ੍ਹ ਕੇ ਖੁਦ ਚਲਾ ਗਿਆ। ਹੁਣ ਤੂੰ ਆਇਆ ਹੈ ਤਾਂ ਤੂੰ ਆਉਂਦਿਆਂ ਹੀ ਮੇਰੀ ਕੁੱਟਮਾਰ ਸ਼ੁਰੂ ਕਰ ਦਿੱਤੀ ਹੈ।" ਗਿੱਦੜ ਦੀਆਂ ਸਾਰੀਆਂ ਗੱਲਾਂ ਸੁਣ ਕੇ ਜੁਲਾਹਾ ਬੋਲਿਆ, "ਮੈਂ ਤੇਰੇ ਸਭ ਧੋਖੇ ਜਾਣਦਾ ਹਾਂ।" ਇਸ ਦੇ ਨਾਲ ਹੀ ਉਸਨੇ ਗਿੱਦੜ ਦੇ ਲੱਕ 'ਤੇ ਦੋ ਤਿੰਨ ਡੰਡੇ ਹੋਰ ਜੜ ਦਿੱਤੇ। ਹੁਣ ਤਾਂ ਗਿੱਦੜ ਹੋਰ ਵੀ ਘਬਰਾਇਆ ਕਿ ਇਹ ਤਾਂ ਮੈਨੂੰ ਜਾਨੋਂ ਮਾਰ ਦੇਵੇਗਾ। ਤਾਂ ਉਸਨੇ ਜੁਲਾਹੇ ਦੀਆਂ ਤਰਲੇ ਮਿੰਨਤਾਂ ਕਰਕੇ ਕਿਹਾ, "ਜੇ ਤੂੰ ਮੈਨੂੰ ਆਜ਼ਾਦ ਕਰ ਦੇਵੇਂ ਤਾਂ ਮੈਂ ਤੇਰਾ ਵਿਆਹ ਬਾਦਸ਼ਾਹ ਦੀ ਧੀ ਨਾਲ ਕਰਵਾ ਦਿਆਂਗਾ।" ਕੀ ਕਿਹਾ? ਜੁਲਾਹੇ ਦਾ ਮੂੰਹ ਖੁੱਲ੍ਹਾ ਦਾ ਖੁੱਲ੍ਹਾ ਰਹਿ ਗਿਆ। ਉਸਨੇ ਹੈਰਾਨੀ ਨਾਲ ਪੁੱਛਿਆ, "ਬਾਦਸ਼ਾਹ ਦੀ ਧੀ ਨਾਲ ਮੇਰਾ ਵਿਆਹ? ਇਹ ਤੂੰ ਕੀ ਕਹਿ ਰਿਹਾ ਹੈ? ਕਿੱਥੇ ਮੈਂ ਇੱਕ ਗਰੀਬ ਜੁਲਾਹਾ ਅਤੇ ਕਿੱਥੇ ਸ਼ਹਿਜ਼ਾਦੀ? ਕੀ ਤੂੰ ਮੈਨੂੰ ਬੇਵਕੂਫ ਬਣਾ ਰਿਹਾ ਹੈ?" ਪਰ ਗਿੱਦੜ ਨੇ ਉਸ ਨੂੰ ਯਕੀਨ ਦਿਵਾਉਂਦਿਆਂ ਜਵਾਬ ਦਿੱਤਾ, "ਮੈਂ ਸੱਚ ਕਹਿ ਰਿਹਾ ਹਾਂ, ਮੈਂ ਤੇਰਾ ਵਿਆਹ ਬਾਦਸ਼ਾਹ ਦੀ ਧੀ ਨਾਲ ਕਰਵਾ ਦਿਆਂਗਾ।" ਜੁਲਾਹਾ ਹੈਰਾਨੀ ਨਾਲ ਬੋਲਿਆ, "ਕੀ ਸੱਚਮੁੱਚ? ਪਰ ਮੈਨੂੰ ਤਾਂ ਯਕੀਨ ਨਹੀਂ ਆ ਰਿਹਾ।" ਜੁਲਾਹੇ ਨੇ ਕੁਝ ਨਾ ਸਮਝਦਿਆਂ ਕਿਹਾ। ਗਿੱਦੜ ਕਹਿਣ ਲੱਗਿਆ, "ਮੈਂ ਤੇਰੇ ਨਾਲ ਵਾਅਦਾ ਕਰ ਰਿਹਾ ਹਾਂ, ਮੈਂ ਆਪਣੀ ਗੱਲ ਪੂਰੀ ਕਰਾਂਗਾ।" ਗਿੱਦੜ ਦੇ ਇਸ ਯਕੀਨ 'ਤੇ ਜੁਲਾਹੇ ਨੇ ਉਸ ਨੂੰ ਆਜ਼ਾਦ ਕਰ ਦਿੱਤਾ। ਆਜ਼ਾਦ ਹੋਣ ਤੋਂ ਬਾਅਦ ਗਿੱਦੜ ਉਸ ਨੂੰ ਕਹਿਣ ਲੱਗਾ, "ਤੂੰ ਘਰ ਵਿੱਚ ਮੇਰਾ ਇੰਤਜ਼ਾਰ ਕਰ, ਮੈਂ ਬਹੁਤ ਜਲਦ ਤੇਰੇ ਲਈ ਖੁਸ਼ਖਬਰੀ ਲੈ ਕੇ ਆਵਾਂਗਾ।" ਗਿੱਦੜ ਉੱਥੋਂ ਚਲਾ ਗਿਆ ਅਤੇ ਸ਼ਹਿਰ ਤੋਂ ਨਿਕਲ ਕੇ ਸਿੱਧਾ ਨਦੀ 'ਤੇ ਪਹੁੰਚ ਗਿਆ। ਉਸਨੇ ਤੈਰ ਕੇ ਨਦੀ ਪਾਰ ਕੀਤੀ ਅਤੇ ਦੂਜੇ ਕਿਨਾਰੇ 'ਤੇ ਪਹੁੰਚ ਕੇ ਇਨਸਾਨ ਦਾ ਰੂਪ ਬਦਲ ਲਿਆ। ਨਦੀ ਦੇ ਉਸ ਪਾਰ ਇੱਕ ਦੂਜੇ ਬਾਦਸ਼ਾਹ ਦੀ ਸਲਤਨਤ ਸੀ, ਜਿਸ ਦਾ ਮਹਿਲ ਨਦੀ ਤੋਂ ਕੁਝ ਹੀ ਫਾਸਲੇ 'ਤੇ ਸੀ। ਉਸਨੇ ਆਪਣੇ ਆਪ ਨੂੰ ਦੂਤ ਬਣਾ ਲਿਆ ਅਤੇ ਉਸ ਬਾਦਸ਼ਾਹ ਦੇ ਦਰਬਾਰ ਵਿੱਚ ਪਹੁੰਚ ਗਿਆ। ਬਾਦਸ਼ਾਹ ਨੇ ਉਸ ਨੂੰ ਦੇਖਿਆ ਤਾਂ ਪੁੱਛਿਆ, "ਅਜਨਬੀ, ਤੂੰ ਕੌਣ ਹੈ ਅਤੇ ਇੱਥੇ ਕਿਸ ਮਕਸਦ ਨਾਲ ਆਇਆ ਹੈ?" ਜਵਾਬ ਵਿੱਚ ਉਸਨੇ ਸਿਰ ਝੁਕਾ ਕੇ ਕਿਹਾ, "ਮਹਾਰਾਜ, ਮੈਂ ਤੁਹਾਡੇ ਗੁਆਂਢੀ ਮੁਲਕ ਦੇ ਬਾਦਸ਼ਾਹ ਦਾ ਦੂਤ ਹਾਂ।" ਬਾਦਸ਼ਾਹ ਨੇ ਜਦੋਂ ਇਹ ਸੁਣਿਆ ਤਾਂ ਉਸ ਨਾਲ ਬੜੀ ਇੱਜ਼ਤ ਨਾਲ ਪੇਸ਼ ਆਇਆ। ਆਪਣੇ ਨੇੜੇ ਬੈਠਣ ਨੂੰ ਥਾਂ ਦਿੱਤੀ ਅਤੇ ਪੁੱਛਿਆ, "ਹੇ ਦੂਤ, ਕਹੋ, ਤੁਹਾਡੇ ਬਾਦਸ਼ਾਹ ਦਾ ਸਾਡੇ ਲਈ ਕੀ ਸੰਦੇਸ਼ ਹੈ?" ਦੂਤ ਨੇ ਅਦਬ ਨਾਲ ਕਿਹਾ, "ਮਹਾਰਾਜ, ਸਾਡਾ ਬਾਦਸ਼ਾਹ ਅਜੇ ਤੱਕ ਕੁਆਰਾ ਹੈ ਅਤੇ ਉਸਨੇ ਤੁਹਾਡੀ ਧੀ ਲਈ ਵਿਆਹ ਦਾ ਸੰਦੇਸ਼ ਭੇਜਿਆ ਹੈ।" ਇਤਫ਼ਾਕ ਦੀ ਗੱਲ ਸੀ ਕਿ ਉਸ ਬਾਦਸ਼ਾਹ ਦੀ ਇੱਕ ਧੀ ਸੀ ਜੋ ਜਵਾਨ ਸੀ ਅਤੇ ਬਾਦਸ਼ਾਹ ਉਸ ਦੇ ਰਿਸ਼ਤੇ ਲਈ ਪਰੇਸ਼ਾਨ ਸੀ। ਉਹ ਇਸੇ ਇੰਤਜ਼ਾਰ ਵਿੱਚ ਸੀ ਕਿ ਕਿਸੇ ਸਲਤਨਤ ਤੋਂ ਰਿਸ਼ਤੇ ਦਾ ਸੰਦੇਸ਼ ਆਵੇ ਅਤੇ ਉਹ ਧੀ ਦਾ ਵਿਆਹ ਕਰ ਦੇਵੇ। ਹੁਣ ਜੋ ਉਸਨੇ ਇਹ ਦੇਖਿਆ ਕਿ ਸੰਦੇਸ਼ ਆਪਣੇ ਆਪ ਆ ਗਿਆ ਹੈ, ਤਾਂ ਉਹ ਬਹੁਤ ਖੁਸ਼ ਹੋਇਆ। ਉਸਨੇ ਦੂਤ ਨੂੰ ਕਿਹਾ, "ਸਾਨੂੰ ਇਹ ਰਿਸ਼ਤਾ ਮਨਜ਼ੂਰ ਹੈ।" ਨਾਲ ਹੀ ਉਸਨੇ ਵਿਆਹ ਦੀ ਤਰੀਕ ਵੀ ਤੈਅ ਕਰ ਦਿੱਤੀ ਅਤੇ ਦੂਤ ਨੂੰ ਬਹੁਤ ਸਾਰੇ ਕੀਮਤੀ ਤੋਹਫ਼ੇ ਦੇ ਕੇ ਵਿਦਾ ਕਰ ਦਿੱਤਾ। ਦੂਤ ਉੱਥੋਂ ਵਿਦਾ ਹੋ ਕੇ ਫਿਰ ਨਦੀ 'ਤੇ ਆਇਆ। ਉੱਥੇ ਆ ਕੇ ਉਸਨੇ ਦੁਬਾਰਾ ਗਿੱਦੜ ਦਾ ਰੂਪ ਧਾਰਨ ਕੀਤਾ ਅਤੇ ਨਦੀ ਪਾਰ ਕਰਕੇ ਸ਼ਹਿਰ ਵੱਲ ਚੱਲ ਪਿਆ। ਸ਼ਹਿਰ ਵਿੱਚ ਪਹੁੰਚ ਕੇ ਉਹ ਸਿੱਧਾ ਜੁਲਾਹੇ ਕੋਲ ਗਿਆ। ਜੁਲਾਹਾ ਤਾਂ ਪਹਿਲਾਂ ਹੀ ਉਸ ਦਾ ਇੰਤਜ਼ਾਰ ਕਰ ਰਿਹਾ ਸੀ। ਉਹ ਉਸ ਨੂੰ ਦੇਖਦਿਆਂ ਹੀ ਪੁੱਛਣ ਲੱਗਾ, "ਕੀ ਖੁਸ਼ਖਬਰੀ ਲਿਆਇਆ ਹੈਂ?" ਗਿੱਦੜ ਨੇ ਬੜੇ ਇਤਮੀਨਾਨ ਨਾਲ ਜਵਾਬ ਦਿੱਤਾ, "ਤੇਰੇ ਵਿਆਹ ਦੀ ਗੱਲ ਤੈਅ ਹੋ ਗਈ ਹੈ ਅਤੇ ਫਲਾਣੀ ਤਰੀਕ ਨੂੰ ਤੇਰਾ ਵਿਆਹ ਹੈ।" ਇਹ ਸੁਣ ਕੇ ਜੁਲਾਹੇ ਨੇ ਘਬਰਾ ਕੇ ਕਿਹਾ, "ਪਰ ਮੇਰੇ ਕੋਲ ਤਾਂ ਫੁੱਟੀ ਕੌੜੀ ਵੀ ਨਹੀਂ ਹੈ।" "ਤੂੰ ਇਸ ਦੀ ਫ਼ਿਕਰ ਨਾ ਕਰ," ਗਿੱਦੜ ਬੋਲਿਆ, "ਬੱਸ ਇਸ ਤਰੀਕ ਨੂੰ ਤਿਆਰ ਰਹੀਂ।" ਗਿੱਦੜ ਨੇ ਇੰਨਾ ਕਿਹਾ ਅਤੇ ਜੁਲਾਹੇ ਨੂੰ ਹੈਰਾਨ ਅਤੇ ਪਰੇਸ਼ਾਨ ਛੱਡ ਕੇ ਚਲਾ ਗਿਆ। ਹਕੀਕਤ ਇਹ ਸੀ ਕਿ ਜੁਲਾਹੇ ਨੂੰ ਅਜੇ ਤੱਕ ਯਕੀਨ ਨਹੀਂ ਆ ਰਿਹਾ ਸੀ ਕਿ ਉਸ ਦਾ ਵਿਆਹ ਕਿਸੇ ਸ਼ਹਿਜ਼ਾਦੀ ਨਾਲ ਹੋ ਸਕਦਾ ਹੈ। ਇਹ ਅਸੰਭਵ ਗੱਲ ਸੀ। ਪਰ ਜਦੋਂ ਤੈਅ ਤਾਰੀਖ ਨੂੰ ਸਵੇਰੇ-ਸਵੇਰੇ ਗਿੱਦੜ ਉਸ ਦੇ ਕੋਲ ਪਹੁੰਚ ਗਿਆ, ਤਾਂ ਉਸ ਨੂੰ ਹੋਰ ਵੀ ਹੈਰਾਨੀ ਹੋਈ। ਗਿੱਦੜ ਨੇ ਆਉਂਦਿਆਂ ਹੀ ਉਸ ਨੂੰ ਕਿਹਾ, "ਜਲਦੀ ਕਰ ਅਤੇ ਮੇਰੇ ਨਾਲ ਚੱਲ, ਅੱਜ ਤੇਰਾ ਸ਼ਹਿਜ਼ਾਦੀ ਨਾਲ ਵਿਆਹ ਹੈ।" ਭਲਾ ਜੁਲਾਹੇ ਨੇ ਕਿਹੜਾ ਸਾਜ਼ੋ-ਸਮਾਨ ਲੈਣਾ ਸੀ? ਉਹ ਖਾਮੋਸ਼ੀ ਨਾਲ ਗਿੱਦੜ ਦੇ ਪਿੱਛੇ-ਪਿੱਛੇ ਚੱਲ ਪਿਆ। ਗਿੱਦੜ ਉਸ ਨੂੰ ਆਪਣੇ ਨਾਲ ਸ਼ਹਿਰ ਤੋਂ ਬਾਹਰ ਲੈ ਆਇਆ ਤੇ ਫਿਰ ਉਹ ਦੋਵੇਂ ਨਦੀ ਦੇ ਕਿਨਾਰੇ 'ਤੇ ਪਹੁੰਚ ਗਏ। ਉਸ ਵੇਲੇ ਨਦੀ 'ਤੇ ਇੱਕ ਧੋਬੀ ਕੱਪੜੇ ਧੋਣ ਲਈ ਆਇਆ ਹੋਇਆ ਸੀ। ਗਿੱਦੜ ਨੇ ਉਸ ਧੋਬੀ ਨੂੰ ਸੋਨੇ ਦੀ ਇੱਕ ਮੋਹਰ ਦਿੱਤੀ ਅਤੇ ਕਿਹਾ, "ਤੇਰੇ ਕੋਲ ਜਿੰਨੇ ਕੱਪੜੇ ਹਨ, ਇਹ ਸਭ ਆਸ-ਪਾਸ ਦੇ ਦਰੱਖਤਾਂ ਅਤੇ ਝਾੜੀਆਂ 'ਤੇ ਫੈਲਾ ਦੇ। ਧੋਬੀ ਨੂੰ ਮੁਫ਼ਤ ਵਿੱਚ ਸੋਨੇ ਦੀ ਮੋਹਰ ਮਿਲ ਗਈ ਸੀ। ਉਸ ਨੂੰ ਹੋਰ ਕੀ ਚਾਹੀਦਾ ਸੀ? ਉਸਨੇ ਆਪਣੇ ਸਾਰੇ ਕੱਪੜੇ, ਜੋ ਉਹ ਗਠੜੀ ਬੰਨ੍ਹ ਕੇ ਧੋਣ ਲਈ ਲਿਆਇਆ ਸੀ, ਗਿੱਦੜ ਦੇ ਕਹਿਣ ਮੁਤਾਬਿਕ ਨਦੀ ਦੇ ਕਿਨਾਰੇ ਵਾਲੇ ਦਰੱਖਤਾਂ ਅਤੇ ਝਾੜੀਆਂ 'ਤੇ ਫੈਲਾ ਦਿੱਤੇ। ਗਿੱਦੜ ਨੇ ਜਦੋਂ ਦੇਖਿਆ ਕਿ ਧੋਬੀ ਨੇ ਕੱਪੜੇ ਫੈਲਾ ਦਿੱਤੇ ਹਨ, ਤਾਂ ਉਹ ਇੱਕ ਰੂੰ ਵੇਚਣ ਵਾਲੇ ਕੋਲ ਗਿਆ ਅਤੇ ਉਸਨੂੰ ਸੋਨੇ ਦੀ ਇੱਕ ਮੋਹਰ ਦੇ ਕੇ ਕਿਹਾ, "ਤੂੰ ਪਿੰਜੀ ਹੋਈ ਰੂੰ ਦੀਆਂ ਕੁਝ ਗਠੜੀਆਂ ਨਦੀ ਦੇ ਕਿਨਾਰੇ ਪਹੁੰਚਾ ਦੇ।" ਰੂੰ ਵੇਚਣ ਵਾਲੇ ਨੇ ਮੋਹਰ ਲੈ ਕੇ ਪਿੰਜੀ ਹੋਈ ਰੂੰ ਦੀਆਂ ਗਠੜੀਆਂ ਨਦੀ 'ਤੇ ਪਹੁੰਚਾ ਦਿੱਤੀਆਂ ਅਤੇ ਜਦੋਂ ਇਹ ਸਭ ਕੁਝ ਹੋ ਚੁੱਕਾ ਤਾਂ ਗਿੱਦੜ ਨੇ ਜੁਲਾਹੇ ਨੂੰ ਕਿਹਾ, "ਦੇਖ, ਹੁਣ ਜਿਵੇਂ ਮੈਂ ਤੈਨੂੰ ਕਹਾਂ ਉਵੇਂ ਹੀ ਕਰੀਂ।" ਜੁਲਾਹੇ ਨੇ ਜਵਾਬ ਦਿੱਤਾ, "ਹਾਂ, ਜਿਵੇਂ ਤੂੰ ਕਹੇਂਗਾ ਮੈਂ ਉਵੇਂ ਹੀ ਕਰਾਂਗਾ।" ਉਸ ਤੋਂ ਬਾਅਦ ਗਿੱਦੜ ਨੇ ਉਸ ਨੂੰ ਸਮਝਾਉਂਦਿਆਂ ਕਿਹਾ, "ਮੈਂ ਨਦੀ ਦੇ ਉਸ ਪਾਰ ਜਾ ਰਿਹਾ ਹਾਂ, ਤੂੰ ਮੈਨੂੰ ਜਾਂਦਿਆਂ ਹੋਇਆਂ ਦੇਖਦਾ ਰਹੀਂ। ਜਦੋਂ ਇਹ ਦੇਖੇਂ ਕਿ ਮੈਂ ਬਾਦਸ਼ਾਹ ਦੇ ਮਹਿਲ ਵਿੱਚ ਦਾਖ਼ਲ ਹੋ ਰਿਹਾ ਹਾਂ, ਤਾਂ ਧੋਬੀ ਨੂੰ ਕਹੀਂ ਕਿ ਉਹ ਆਪਣੇ ਸਾਰੇ ਕੱਪੜੇ ਉਤਾਰ ਕੇ ਲੈ ਜਾਵੇ, ਜੋ ਉਸਨੇ ਦਰੱਖਤਾਂ ਅਤੇ ਝਾੜੀਆਂ 'ਤੇ ਫੈਲਾਏ ਹਨ। ਇਸ ਦੇ ਨਾਲ ਹੀ ਤੂੰ ਪਿੰਜੀ ਹੋਈ ਰੂੰ ਦੇ ਵੱਡੇ-ਵੱਡੇ ਗੋਲੇ ਬਣਾ ਕੇ ਥੋੜ੍ਹੇ-ਥੋੜ੍ਹੇ ਫਰਕੇ ਬਾਅਦ ਨਦੀ ਵਿੱਚ ਸੁੱਟਣਾ ਸ਼ੁਰੂ ਕਰ ਦੇਵੀਂ। ਬਾਕੀ ਮੈਂ ਸਭ ਠੀਕ ਕਰ ਲਵਾਂਗਾ।" ਗਿੱਦੜ ਜੁਲਾਹੇ ਨੂੰ ਇਹ ਹਿਦਾਇਤ ਦੇ ਕੇ ਖੁਦ ਤੈਰ ਕੇ ਨਦੀ ਦੇ ਪਾਰ ਚਲਾ ਗਿਆ। ਦੂਜੇ ਕਿਨਾਰੇ 'ਤੇ ਪਹੁੰਚ ਕੇ ਉਸਨੇ ਫਿਰ ਦੂਤ ਦਾ ਰੂਪ ਧਾਰਨ ਕਰ ਲਿਆ ਅਤੇ ਬਾਦਸ਼ਾਹ ਦੇ ਮਹਿਲ ਵੱਲ ਚੱਲ ਪਿਆ। ਦੂਜੇ ਪਾਸੇ ਬਾਦਸ਼ਾਹ ਸ਼ਹਿਜ਼ਾਦੀ ਦੇ ਵਿਆਹ ਦੀਆਂ ਪੂਰੀਆਂ-ਪੂਰੀਆਂ ਤਿਆਰੀਆਂ ਕਰੀ ਬੈਠਾ ਸੀ ਅਤੇ ਸ਼ਾਹੀ ਬਰਾਤ ਦਾ ਇੰਤਜ਼ਾਰ ਕਰ ਰਿਹਾ ਸੀ। ਉਸਨੇ ਇਸੇ ਇੰਤਜ਼ਾਰ ਵਿੱਚ ਮਹਿਲ 'ਤੇ ਚੜ੍ਹ ਕੇ ਦੇਖਿਆ ਤਾਂ ਨਦੀ ਦੇ ਦੂਜੇ ਪਾਸੇ ਧੋਬੀ ਨੇ ਜੋ ਕੱਪੜੇ ਦਰੱਖਤਾਂ ਅਤੇ ਝਾੜੀਆਂ 'ਤੇ ਫੈਲਾ ਰੱਖੇ ਸਨ, ਉਹ ਦੂਰੋਂ ਉਸ ਨੂੰ ਇਸ ਤਰ੍ਹਾਂ ਦਿਖਾਈ ਦਿੱਤੇ ਜਿਵੇਂ ਤੰਬੂ ਲੱਗੇ ਹੋਣ। ਉਹਨਾਂ ਨੂੰ ਦੇਖ ਕੇ ਬਾਦਸ਼ਾਹ ਸਮਝਿਆ ਕਿ ਸ਼ਾਹੀ ਬਰਾਤ ਨੇ ਨਦੀ ਦੇ ਦੂਜੇ ਕਿਨਾਰੇ 'ਤੇ ਪੜਾਅ ਕੀਤਾ ਹੈ ਅਤੇ ਹੁਣ ਉਹ ਆਉਣ ਹੀ ਵਾਲੀ ਹੈ, ਤਾਂ ਉਹ ਇਸੇ ਇੰਤਜ਼ਾਰ ਵਿੱਚ ਬੈਠਾ ਸੀ। ਗਿੱਦੜ ਦੂਤ ਦੇ ਰੂਪ ਵਿੱਚ ਜਿਵੇਂ ਹੀ ਬਾਦਸ਼ਾਹ ਦੇ ਮਹਿਲ ਕੋਲ ਪਹੁੰਚਿਆ, ਪਿੱਛੇ ਜੁਲਾਹੇ ਨੇ ਉਸ ਦੀ ਹਿਦਾਇਤ ਮੁਤਾਬਕ ਧੋਬੀ ਨੂੰ ਕਿਹਾ ਕਿ ਉਹ ਜਲਦੀ-ਜਲਦੀ ਆਪਣੇ ਸਾਰੇ ਕੱਪੜੇ ਦਰੱਖਤਾਂ ਅਤੇ ਝਾੜੀਆਂ ਤੋਂ ਉਤਾਰ ਲਵੇ। ਇਸ ਦੇ ਨਾਲ ਹੀ ਉਹ ਪਿੰਜੀ ਹੋਈ ਰੂੰ ਦੇ ਵੱਡੇ-ਵੱਡੇ ਗੋਲੇ ਬਣਾ ਕੇ ਨਦੀ ਵਿੱਚ ਸੁੱਟਣ ਲੱਗਾ। ਨਦੀ ਵਿੱਚ ਪਿੰਜੀ ਹੋਈ ਰੂੰ ਦੇ ਡੁੱਬਦੇ ਤਰਦੇ ਵੱਡੇ-ਵੱਡੇ ਗੋਲੇ ਦੂਰੋਂ ਇੰਜ ਦਿਖਾਈ ਦੇ ਰਹੇ ਸਨ, ਜਿਵੇਂ ਨਦੀ ਵਿੱਚ ਕਿਸ਼ਤੀਆਂ ਤਰ ਅਤੇ ਡੁੱਬ ਰਹੀਆਂ ਹੋਣ।
ਉਧਰ ਜਿਵੇਂ ਹੀ ਦੂਤ ਬਾਦਸ਼ਾਹ ਦੇ ਮਹਿਲ ਵਿੱਚ ਦਾਖਲ ਹੋਇਆ, ਉਸਨੇ ਰੋਣਾ ਪਿੱਟਣਾ ਸ਼ੁਰੂ ਕਰ ਦਿੱਤਾ। ਉਸ ਨੂੰ ਇਸ ਤਰ੍ਹਾਂ ਰੋਂਦਾ ਪਿੱਟਦਾ ਦੇਖ ਕੇ ਬਾਦਸ਼ਾਹ ਬਹੁਤ ਹੈਰਾਨ ਹੋਇਆ ਅਤੇ ਉਸਨੇ ਘਬਰਾ ਕੇ ਪੁੱਛਿਆ, "ਤੈਨੂੰ ਕੀ ਹੋਇਆ? ਸ਼ਹਿਜ਼ਾਦੀ ਦੀ ਬਰਾਤ ਕਿੱਥੇ ਹੈ?" ਦੂਤ ਨੇ ਉਸੇ ਤਰ੍ਹਾਂ ਰੋਂਦਿਆਂ ਕਿਹਾ, "ਬਾਦਸ਼ਾਹ ਸਲਾਮਤ, ਬਹੁਤ ਬੁਰਾ ਹੋਇਆ। ਸਾਡਾ ਬਾਦਸ਼ਾਹ ਬਰਾਤ ਦੇ ਨਾਲ ਨਦੀ ਪਾਰ ਕਰ ਰਿਹਾ ਸੀ ਕਿ ਨਦੀ ਵਿੱਚ ਅਚਾਨਕ ਜ਼ਬਰਦਸਤ ਤੂਫਾਨ ਆ ਗਿਆ। ਸਾਰਾ ਸਾਜ਼ੋ ਸਮਾਨ, ਅਮੀਰ, ਵਜ਼ੀਰ, ਰਿਸ਼ਤੇਦਾਰ ਅਤੇ ਫੌਜ ਦੇ ਆਦਮੀ ਕਿਸ਼ਤੀਆਂ ਸਮੇਤ ਡੁੱਬ ਗਏ। ਅਤੇ ਸਾਡਾ ਹੋਣ ਵਾਲਾ ਜਵਾਈ ਕਿੱਥੇ ਹੈ? ਕੀ ਉਹ ਵੀ ਡੁੱਬ ਗਿਆ?" ਬਾਦਸ਼ਾਹ ਨੇ ਪਰੇਸ਼ਾਨ ਹੋ ਕੇ ਪੁੱਛਿਆ। ਜਿਸ ਦੇ ਜਵਾਬ ਵਿੱਚ ਦੂਤ ਕਹਿਣ ਲੱਗਾ, "ਮਹਾਰਾਜ, ਖੁਸ਼ਨਸੀਬੀ ਨਾਲ ਸਿਰਫ ਮੈਂ ਅਤੇ ਬਾਦਸ਼ਾਹ ਸਲਾਮਤ ਜ਼ਿੰਦਾ ਬਚੇ ਹਾਂ ਅਤੇ ਉਹ ਵੀ ਤਨ ਦੇ ਕੱਪੜਿਆਂ ਨਾਲ। ਸਗੋਂ ਬਾਦਸ਼ਾਹ ਸਲਾਮਤ ਦਾ ਤਾਂ ਲਿਬਾਸ ਵੀ ਫਟ ਗਿਆ ਸੀ। ਇੱਕ ਗਰੀਬ ਆਦਮੀ ਤੋਂ ਕੱਪੜੇ ਲੈ ਕੇ ਉਹਨਾਂ ਨੂੰ ਪਹਿਨਾਏ ਗਏ ਹਨ। ਪਰ ਉਹ ਇਸ ਵੇਲੇ ਹੈ ਕਿੱਥੇ?" ਬਾਦਸ਼ਾਹ ਨੇ ਬੇਹੱਦ ਪਰੇਸ਼ਾਨ ਹੋ ਕੇ ਪੁੱਛਿਆ। "ਹਜ਼ੂਰ, ਇਸ ਵੇਲੇ ਉਹ ਨਦੀ ਦੇ ਕਿਨਾਰੇ ਇਕੱਲੇ ਬੈਠੇ ਹਨ।" ਇਹ ਸੁਣਦਿਆਂ ਹੀ ਬਾਦਸ਼ਾਹ ਨੇ ਫੌਰਨ ਆਪਣੇ ਵਜ਼ੀਰਾਂ, ਅਮੀਰਾਂ ਨੂੰ ਹੁਕਮ ਦਿੱਤਾ ਕਿ ਹੁਣੇ ਜਾਣ ਅਤੇ ਸਾਡੇ ਹੋਣ ਵਾਲੇ ਜਵਾਈ ਨੂੰ ਪੂਰੀ ਸ਼ਾਨੋ-ਸ਼ੌਕਤ ਨਾਲ ਮਹਿਲ ਵਿੱਚ ਲਿਆਉਣ। ਹੁਕਮ ਦੀ ਦੇਰ ਸੀ, ਉਸੇ ਵੇਲੇ ਅਮੀਰ ਫੌਜ ਦੇ ਸਿਪਾਹੀ ਲੈ ਕੇ ਨਦੀ 'ਤੇ ਪਹੁੰਚ ਗਏ। ਉਸ ਵੇਲੇ ਤੱਕ ਧੋਬੀ ਆਪਣੇ ਸਾਰੇ ਕੱਪੜੇ ਸਮੇਟ ਕੇ ਜਾ ਚੁੱਕਾ ਸੀ ਅਤੇ ਭਿੱਜੀ ਹੋਈ ਰੂੰ ਦੇ ਵੱਡੇ-ਵੱਡੇ ਗੋਲੇ ਵਹਿ ਕੇ ਪਾਣੀ ਵਿੱਚ ਡੁੱਬ ਚੁੱਕੇ ਸਨ। ਸਿਰਫ ਦੂਜੇ ਕਿਨਾਰੇ 'ਤੇ ਜੁਲਾਹਾ ਇਕੱਲਾ ਹੈਰਾਨ ਬੈਠਾ ਇਹ ਸਭ ਕੁਝ ਦੇਖ ਰਿਹਾ ਸੀ। ਉਸੇ ਵੇਲੇ ਕਿਸ਼ਤੀ ਰਾਹੀਂ ਜੁਲਾਹੇ ਨੂੰ ਨਦੀ ਪਾਰ ਕਰਵਾਈ ਗਈ ਅਤੇ ਫਿਰ ਬੜੀ ਸ਼ਾਨੋ-ਸ਼ੌਕਤ ਅਤੇ ਸ਼ਾਹੀ ਇੱਜ਼ਤ ਨਾਲ ਮਹਿਲ ਵਿੱਚ ਪਹੁੰਚਾ ਦਿੱਤਾ ਗਿਆ। ਇਸ ਤਰ੍ਹਾਂ ਜੁਲਾਹੇ ਅਤੇ ਸ਼ਹਿਜ਼ਾਦੀ ਦਾ ਵਿਆਹ ਬੜੀ ਧੂਮ-ਧਾਮ ਨਾਲ ਹੋ ਗਿਆ। ਵਿਆਹ ਤੋਂ ਬਾਅਦ ਦੂਤ ਨੇ ਬਾਦਸ਼ਾਹ ਨੂੰ ਬੇਨਤੀ ਕੀਤੀ, "ਮਹਾਰਾਜ, ਜੇ ਤੁਸੀਂ ਇਜਾਜ਼ਤ ਦਿਓ ਤਾਂ ਇੱਕ ਗੱਲ ਕਹਾਂ?" ਬਾਦਸ਼ਾਹ ਬੋਲਿਆ, "ਜ਼ਰੂਰ ਕਹੋ, ਸਾਡੇ ਵੱਲੋਂ ਇਜਾਜ਼ਤ ਹੈ।" ਦੂਤ ਨੇ ਬੜੀ ਨਿਮਰਤਾ ਨਾਲ ਕਿਹਾ, "ਮਹਾਰਾਜ, ਤੁਹਾਡੇ ਜਵਾਈ ਦਾ ਸਭ ਕੁਝ ਲੁੱਟਿਆ ਜਾ ਚੁੱਕਾ ਹੈ। ਮਾਂ, ਬਾਪ, ਰਿਸ਼ਤੇਦਾਰ, ਵਜ਼ੀਰ, ਅਮੀਰ ਸਭ ਡੁੱਬ ਗਏ ਹਨ ਅਤੇ ਹੁਣ ਉਹ ਬਿਲਕੁਲ ਇਕੱਲੇ ਹਨ। ਪਿੱਛੇ ਪਤਾ ਨਹੀਂ ਹੁਣ ਤੱਕ ਹਕੂਮਤ 'ਤੇ ਹੀ ਕਿਸੇ ਨੇ ਕਬਜ਼ਾ ਕਰ ਲਿਆ ਹੋਵੇ, ਕਿਉਂਕਿ ਬਰਾਤ ਦੀ ਤਬਾਹੀ ਦੀ ਖ਼ਬਰ ਉੱਥੇ ਪਹੁੰਚ ਗਈ ਹੋਵੇਗੀ। ਇਸ ਲਈ ਇਹਨਾਂ ਦਾ ਵਾਪਸ ਜਾਣਾ ਬੇਕਾਰ ਹੈ। ਕਿਉਂ ਨਾ ਇਹਨਾਂ ਨੂੰ ਇੱਥੇ ਹੀ ਰਹਿਣ ਲਈ ਮਜਬੂਰ ਕੀਤਾ ਜਾਵੇ।" ਬਾਦਸ਼ਾਹ ਪਹਿਲਾਂ ਹੀ ਇਹੀ ਸੋਚ ਰਿਹਾ ਸੀ। ਦਰਅਸਲ ਉਸਨੂੰ ਆਪਣੀ ਧੀ ਨਾਲ ਬਹੁਤ ਜ਼ਿਆਦਾ ਪਿਆਰ ਸੀ। ਇੱਕ ਧੀ ਤੋਂ ਸਿਵਾ ਉਸਦੀ ਕੋਈ ਔਲਾਦ ਨਾ ਸੀ। ਉਸਨੂੰ ਦੂਤ ਦੀ ਇਹ ਸਲਾਹ ਪਸੰਦ ਆਈ। ਉਸਨੇ ਆਪਣੇ ਦਿਲ ਵਿੱਚ ਸੋਚਿਆ, ਇਸ ਤਰ੍ਹਾਂ ਧੀ ਵੀ ਨਜ਼ਰਾਂ ਦੇ ਸਾਹਮਣੇ ਰਹੇਗੀ ਅਤੇ ਮੈਨੂੰ ਸਲਤਨਤ ਦੇ ਕੰਮਾਂ ਵਿੱਚ ਇੱਕ ਹੱਥ ਵਟਾਉਣ ਵਾਲਾ ਵੀ ਮਿਲ ਜਾਵੇਗਾ। ਉਸਨੇ ਦੂਤ ਨੂੰ ਕਿਹਾ, ਕੀ ਸਾਡਾ ਜਵਾਈ ਇਹ ਗੱਲ ਮੰਨ ਜਾਵੇਗਾ? ਦੂਤ ਝੱਟ ਬੋਲਿਆ, ਹਜ਼ੂਰ, ਇਹ ਤੁਸੀਂ ਮੇਰੇ 'ਤੇ ਛੱਡ ਦਿਓ, ਮੈਂ ਇਹਨਾਂ ਨੂੰ ਰਾਜ਼ੀ ਕਰ ਲਵਾਂਗਾ। ਬਾਦਸ਼ਾਹ ਖੁਸ਼ ਸੀ ਕਿ ਹੁਣ ਉਸਦੀ ਧੀ ਉਸੇ ਦੇ ਕੋਲ ਰਹੇਗੀ। ਤਾਂ ਸ਼ਹਿਜ਼ਾਦੀ ਨੂੰ ਵੱਖਰਾ ਮਹਿਲ ਦੇ ਦਿੱਤਾ ਗਿਆ, ਜਿੱਥੇ ਜੁਲਾਹਾ ਸ਼ਾਹੀ ਸ਼ਾਨੋ ਸ਼ੌਕਤ ਨਾਲ ਰਹਿਣ ਲੱਗਾ। ਕੁਝ ਦਿਨ ਤੱਕ ਗਿੱਦੜ ਵੀ ਦੂਤ ਦੇ ਰੂਪ ਵਿੱਚ ਉਹਨਾਂ ਕੋਲ ਰਿਹਾ ਅਤੇ ਫਿਰ ਇੱਕ ਦਿਨ ਜੁਲਾਹੇ ਨੂੰ ਕਹਿਣ ਲੱਗਾ, ਦੇਖ, ਮੈਂ ਤੇਰੇ ਨਾਲ ਜੋ ਵਾਅਦਾ ਕੀਤਾ ਸੀ ਉਹ ਪੂਰਾ ਕਰ ਦਿੱਤਾ ਹੈ। ਹੁਣ ਮੈਨੂੰ ਇਜਾਜ਼ਤ ਦੇ ਤਾਂ ਕਿ ਮੈਂ ਵੀ ਆਪਣੇ ਸਾਥੀਆਂ ਨਾਲ ਜਾ ਮਿਲਾਂ। ਜੁਲਾਹੇ ਨੇ ਬਹੁਤ ਰੋਕਣਾ ਚਾਹਿਆ, ਪਰ ਉਹ ਨਹੀਂ ਮੰਨਿਆ ਅਤੇ ਵਿਦਾ ਹੋ ਕੇ ਇੱਕ ਵਾਰ ਫਿਰ ਗਿੱਦੜ ਦੇ ਰੂਪ ਵਿੱਚ ਆ ਕੇ ਆਪਣੇ ਪੁਰਾਣੇ ਸਾਥੀਆਂ ਨਾਲ ਜਾ ਮਿਲਿਆ। ਦੋਸਤੋ, ਮੈਂ ਉਮੀਦ ਕਰਦੀ ਹਾਂ ਕਿ ਇਹ ਗਿਆਨਵਰਧਕ ਚਰਚਾ ਤੁਹਾਡੇ ਜੀਵਨ ਵਿੱਚ ਜ਼ਰੂਰ ਕੰਮ ਆਵੇਗੀ। ਤਾਂ ਚਲੋ, ਆਪਣੀ ਕੀਮਤੀ ਰਾਏ ਟਿੱਪਣੀ ਵਿੱਚ ਜ਼ਰੂਰ ਭੇਜੋ। ਮਿਲਦੇ ਹਾਂ ਅਗਲੀ ਕਹਾਣੀ ਵਿੱਚ ਇੱਕ ਹੋਰ ਪ੍ਰੇਰਨਾਦਾਇਕ ਪ੍ਰਸੰਗ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।